It is only the dead who don't have problems. ਸਿਰਫ ਮੁਰਦਾ ਬੰਦੇ ਹੁੰਦੇ ਜਿਨ੍ਹਾਂ ਦੀਆਂ ਪ੍ਰੋਬਲਮਸ ਨਹੀਂ ਹੁੰਦੀਆਂ। ਪ੍ਰੋਬਲਮ ਤਾਂ ਹਰੇਕ ਨੂੰ ਹੈ, ਪਰ ਸਟੇਟ ਚਲਾਉਣ ਵਾਸਤੇ ਦੋਸਤੀ 'ਚ, ਦੁਸ਼ਮਣੀ 'ਚ ਦਿਲ ਤਾਂ ਵੱਡਾ ਰੱਖਣਾ ਪੈਂਦਾ। ਔਰ ਇਹ ਜਦੋਂ ਤਾਈਂ ਪੰਜਾਬ ਸਰਕਾਰ ਇਹ ਕੋਆਰਡੀਨੇਸ਼ਨ ਗਵਰਨਮੈਂਟ ਆਫ ਇੰਡੀਆ ਨਾਲ ਨਹੀਂ ਬਣਾਊਗੀ, ਉਹਨਾਂ ਦੇ ਅਫਸਰਾਂ ਨਾਲ ਨਹੀਂ ਬਣਾਊਗੀ। ਔਰ ਮੈਂ ਇਹ ਵੀ ਅਖਬਾਰਾਂ 'ਚ ਇਹਨਾਂ ਦੇ ਬਿਆਨ ਸੁਣੇ ਹੈ ਕਿ ਜੀ ਇੰਨੇ ਕੇਂਦਰ ਤੋਂ ਵੀਹ ਮੰਤਰੀ ਆ ਗਏ, ਇਹ ਤਾਂ ਡਿਜ਼ਾਸਟਰ ਟੂਰਿਜ਼ਮ ਕਰਨ ਆਉਂਦੇ ਆ। ਡਿਜ਼ਾਸਟਰ ਟੂਰਿਜ਼ਮ ਨਹੀਂ ਕਰਨ ਆਉਂਦੇ। ਜਿਸ ਤਰ੍ਹਾਂ ਹੋਮ ਮਿਨਿਸਟਰ ਸਾਹਿਬ ਨੇ ਫਰਮਾਇਆ ਕਿ ਸੋਲਾਂ ਸੌ ਕਰੋੜ ਦੀ ਜਿਹੜੀ ਕਿਸ਼ਤ ਹੈ, ਇਹ ਤਾਂ ਇੱਕ ਕਿਸਮ ਦਾ ਐਡਵਾਂਸ ਹੈ, ਔਰ ਜਿਹੜੇ ਇਹ ਮੰਤਰੀ, ਵੀਹ ਮੰਤਰੀ ਪੰਜਾਬ ਹੋ ਕੇ ਗਏ ਹੈ, ਇਹਨਾਂ ਨੇ ਆਪਣੇ ਆਪਣੇ ਡਿਸਟ੍ਰਿਕਟਸ ਦੀ ਰਿਪੋਰਟ ਦੇਣੀ ਹੈ। ਇਸ ਡਿਸਟ੍ਰਿਕਟ ਦੀ ਰਿਪੋਰਟ ਦੇ ਬਿਨਾਂ ਤੇ ਪੰਜਾਬ ਨੂੰ ਅਗਲੇ ਫੰਡ ਆਉਣੇ ਆ, ਔਰ ਤੁਸੀਂ ਇਹਨਾਂ ਨੂੰ ਇਹ ਕਹਿ ਕੇ ਟਾਲਤਾ ਕਿ ਇਹ ਤਾਂ ਜੀ ਟੂਰਿਜ਼ਮ ਕਰਨ ਆਉਂਦੇ, ਸਾਨੂੰ ਪੈਸੇ ਭੇਜੋ, ਕੋਈ ਇੱਥੇ ਤੁਹਾਡੇ ਆਉਣ ਦੀ ਜ਼ਰੂਰਤ ਨਹੀਂ ਹੈ। ਇਹ ਇਹ ਗੱਲਾਂ ਜਿਹੜੀਆਂ ਇੱਕ ਕਿਸਮ ਦੀ ਇਮੈਚੁਰਿਟੀ ਨੂੰ ਰਿਫਲੈਕਟ ਕਰਦੀਆਂ। ਔਰ ਦੋ ਮਹੀਨੇ ਹੋ ਗੁਜ਼ਰੇ ਫਲੱਡਸ ਆਏ ਨੂੰ। ਇੱਕ ਗਵਰਨਮੈਂਟ ਆਫ ਇੰਡੀਆ ਨੇ ਸਪੈਸ਼ਲ ਅਸਿਸਟੈਂਸ ਸਕੀਮ ਕੱਢੀ ਹੈ ਸਟੇਟਾਂ ਵਾਸਤੇ। ਡੇਢ ਲੱਖ ਕਰੋੜ ਰੁਪਇਆ ਹਰ ਸਾਲ ਉਸ ਉਹ ਸਟੇਟਾਂ ਨੂੰ ਪੈਸੇ ਦਿੰਦੇ ਆ, ਔਰ ਕਿਸ ਸ਼ਰਤ ਤੇ ਦਿੰਦੇ ਆ? ਬਿਨਾਂ ਵਿਆਜ ਤੋਂ, ਤੇ ਪੰਜਾਹ ਸਾਲਾਂ ਬਾਅਦ ਇਹ ਪੈਸੇ ਵਾਪਸ ਕਰਨੇ ਆ। ਇਹਦਾ ਮਤਲਬ ਇਹ ਕਦੀ ਨਹੀਂ ਵਾਪਸ ਕਰਨੇ ਪੰਜਾਹ ਸਾਲਾਂ ਤੋਂ ਤੇ ਬਿਨਾਂ ਵਿਆਜ ਤੋਂ। ਔਰ ਪਿਛਲੇ ਸਾਲ ਪੰਜਾਬ ਦਾ ਸਪੈਸ਼ਲ ਅਸਿਸਟੈਂਸ ਸਕੀਮ ਦੇ ਤਹਿਤ ਦੋ ਹਜ਼ਾਰ ਕਰੋੜ ਰੁਪਇਆ ਲੈਪਸ ਹੋ ਗਿਆ, ਕਿਉਂਕਿ ਪੰਜਾਬ ਸਰਕਾਰ ਵੱਲੋਂ ਪ੍ਰਪੋਜ਼ਲ ਹੀ ਨਹੀਂ ਗਈ। ਇਹ ਦਰਿਆਵਾਂ ਦਾ, ਜਿਹਨੂੰ ਅੰਗਰੇਜ਼ੀ 'ਚ ਤਾਂ ਚੈਨਲਾਈਜੇਸ਼ਨ ਕਹਿੰਦੇ ਆ, ਵੀ ਇਹਨੂੰ ਨਾ ਨਹਿਰ ਦੀ ਸ਼ਕਲ ਦੇਣੀ ਪੈਣੀ ਹੈ। ਇਹ ਜਿਹੜੀਆਂ ਧੁੱਸੀ ਹੈ, ਧੁੱਸੀ ਜਿਹਨੂੰ ਆਪਾਂ ਕਹਿ ਦਿੰਦੇ ਆ ਜਾਂ ਬੰਨ੍ਹ ਕਹਿ ਦਿੰਦੇ ਆ, ਬੰਨ੍ਹ ਟੁੱਟ ਗਿਆ, ਇਹ ਜਦੋਂ ਤਾਈਂ ਇਹ ਕੰਕਰੀਟ ਦੇ ਬੰਨ੍ਹ ਨਹੀਂ ਬਣਦੇ, ਇਹ ਸਾਰਾ ਨਹਿਰ ਦੀ ਸ਼ਕਲ ਨਹੀਂ ਦਿੱਤੀ ਜਾਂਦੀ। ਪਰ ਜਦੋਂ ਵੀ ਪੰਜਾਬ ਨੇ ਇਹ ਮੁਕੱਦਮਾ ਕਿਤੇ ਪੇਸ਼ ਕਰਦੇ ਆ, ਅੱਵਲ ਤਾਂ ਇਹਨਾਂ ਨੇ ਤਾਂ ਕਰਨਾ ਹੀ ਕੀ ਸੀ, ਕਿਉਂਕਿ ਇਹ ਚਾਲੀ ਪੰਜਾਹ ਹਜ਼ਾਰ ਕਰੋੜ ਰੁਪਏ ਦੀ ਰਕਮ ਨਾਲ ਸਾਰੇ ਪੰਜਾਬ ਦੇ ਦਰਿਆ, ਇਹ ਬੜਾ ਵੱਡਾ ਇਹ ਬੜਾ ਵੱਡਾ ਪ੍ਰੋਜੈਕਟ ਹੈ। ਪਰ ਅਸੀਂ ਉਹਨਾਂ ਨੂੰ ਇਹ ਕਵਾਂਗੇ ਕਿ ਇਹਨੂੰ ਚਾਲੀ ਪੰਜਾਹ ਹਜ਼ਾਰ ਕਰੋੜ ਨਾ ਦੇਖੋ, ਇਹਨੂੰ ਤਿੰਨ ਹਜ਼ਾਰ ਕਰੋੜ ਸਾਲ ਦਾ ਕਰ ਦਿਓ, ਤਾਂ ਕਿ ਵੀਹ ਸਾਲਾਂ ਦੇ ਵਿੱਚ ਸਾਰਾ ਪੰਜਾਬ ਦਾ ਇਹ ਇਹ ਜਿਹੜਾ ਸਦਾ ਸਦਾ ਵਾਸਤੇ ਇਹਨੂੰ ਇਹ ਇਹ ਠੀਕ ਹੋ ਜੇ। ਸੋ ਇਹ ਇਹ ਨੈਸ਼ਨਲ ਕਈ ਪ੍ਰੋਜੈਕਟ ਹੁੰਦੇ ਜਿਹੜੇ ਨੈਸ਼ਨਲ ਇੰਪੋਰਟੈਂਸ ਤੇ ਹੁੰਦੇ ਆ। ਸੋ ਬੀਜੇਪੀ ਪਾਰਟੀ ਜਿਹਦਾ ਇਹਦਾ ਜਿਹੜਾ ਹੱਲ ਕਰੂਗੀ ਕਿ ਹਰ ਸਾਲ ਤਿੰਨ ਚਾਰ ਹਜ਼ਾਰ ਕਰੋੜ ਨਾਲ ਔਰ ਅਗਲੇ ਵੀਹ ਸਾਲਾਂ 'ਚ ਇਹ ਅਸੀਂ ਇਹਨੂੰ ਠੀਕ ਕਰ ਲਾਂਗੇ। ਦੂਸਰਾ, ਰ- ਸਤਲੁਜ ਤੇ ਸ- ਸਤਲੁਜ ਤੇ ਬਿਆਸ ਦਰਿਆ ਹੈ, ਉਹ ਤਾਂ ਹਿੰਦੁਸਤਾਨ ਦੀ ਟੈਰੀਟਰੀ ਦੇ ਵਿੱਚ ਆਉਂਦੇ ਆ। ਦੋਨੇ ਜ- ਦੋਨੇ ਜਿਹੜੇ ਉਹਦੇ ਦਰਿਆ ਦੇ ਪੱਤਣ ਹੈ, ਉਹ ਇੰਡੀਆ ਦੀ ਟੈਰੀਟਰੀ ਚ ਆਉਂਦੇ। ਇੱਕ ਸ- ਜਿਹੜਾ ਰਾਵੀ ਦਰਿਆ ਹੈ, ਰਾਵੀ ਦਰਿਆ ਜਿਹੜਾ ਹੈ, ਉਹਦਾ ਇੱਕ ਬੰਨਾ ਪਾਕਿਸਤਾਨ ਨਾਲ ਲੱਗਦਾ, ਇੱਕ ਇੰਡੀਆ ਨਾਲ ਲੱਗਦਾ। ਹੁਣ ਪਾਕਿਸਤਾਨ ਦੀ ਜਿਹੜੀ ਟੋਟਲ ਇਕਨੋਮੀ ਹੈ, ਹਿੰਦੁਸਤਾਨ ਤੋਂ ਇੱਕ ਬਟਾ ਵੀਹ ਪਰਸੈਂਟ ਹੈ, ਮਤਲਬ ਆਪਣੇ ਤੋਂ ਬਹੁਤ ਛੋਟੀ ਇਕਨੋਮੀ ਹੈ। ਪਰ ਪਾਕਿਸਤਾਨ ਰਾਵੀ ਨੂੰ ਇੱਕ ਸਿਕਿਉਰਿਟੀ ਐਂਗਲ ਨਾਲ ਦੇਖਦਾ ਹੈ। ਔਰ ਜਿੱਥੇ ਜਿੱਥੇ, ਕਿਉਂਕਿ ਦਰਿਆ ਜਿਹੜੇ ਆ ਕਦੇ ਸਿੱਧੇ ਨਹੀਂ ਜਾਂਦੇ, ਜਿਵੇਂ ਗੁਣੀਏ ਨਾਲ ਆਪਾਂ ਕੋਈ ਲਾਈਨ ਖਿੱਚਦੇ ਆ, ਦਰਿਆ ਜਿਹੜੇ ਆ ਉਹ ਮੰਡਰਾਉਂਦੇ ਆ। ਪਾਕਿਸਤਾਨ ਨੇ ਆਪਣੀਆਂ ਹੱਦਾਂ ਦੇ ਵਿੱਚ, ਜਿਹਨੂੰ ਅੰਗਰੇਜ਼ੀ 'ਚ ਸਟੱਡ ਕਹਿੰਦੇ ਆ, ਸਪਰ ਲਾਏ ਹੋਏ ਆ। ਜਦੋਂ ਪਾਣੀ ਪਾਕਿਸਤਾਨ ਦੀ ਉਹ- ਉਹ ਕਿਨਾਰੇ ਤੇ ਵੱਜਦਾ, ਉੱਥੋਂ ਵਾਪਸ ਦੁੱਗਣੀ ਤੇਜ਼ ਆ ਕੇ ਹਿੰਦੁਸਤਾਨ ਦਾ ਨੁਕਸਾਨ ਕਰਦਾ। ਅਸੀਂ ਡਿਫੈਂਸ ਮਿਨਿਸਟਰੀ ਕੋਲੇ ਵੀ ਇੱਕ ਕੇਸ ਪੇਸ਼ ਕਰਾਂਗੇ ਕਿ ਜੇ ਪਾਕਿਸਤਾਨ ਸਟੱਡ ਤੇ ਸਪਰ ਲਾ ਸਕਦਾ ਹੈ ਆਪਣੇ, ਤੇ ਸਾਨੂੰ ਸਾਨੂੰ ਤਾਂ ਫਿਰ ਪਾਕਿਸਤਾਨ ਨਾਲੋਂ ਤਾਂ ਅਸੀਂ ਬਹੁਤ ਅਮੀਰ ਹੈ। ਗੁੜਗਾਉਂ ਕੋਲੇ ਕਨੈਕਟੀਵਿਟੀ ਹੈ, ਰੇਲ ਦੀ ਕਨੈਕਟੀਵਿਟੀ ਹੈ, ਸੜਕ ਦੀ ਹੈ। ਮਾਝਾ ਜਿਹੜਾ ਹੈ, ਇਹ ਕਾਰੋਬਾਰ ਦੇ ਇਤਬਾਰ ਨਾਲ, ਵਪਾਰ ਦੇ ਇਤਬਾਰ ਨਾਲ, ਕਿਉਂਕਿ ਪਾਕਿਸਤਾਨ ਨਾਲ ਬਾਰਡਰ ਨਹੀਂ ਖੁੱਲ ਸਕਦਾ, ਇਹ ਪਿੱਛੇ ਰਹਿ ਗਿਆ। ਔਰ ਜਿੱਦਣ ਇਹ ਪੱਟੀ ਤੋਂ ਮਖੂ ਰੇਲਵੇ ਲਾਈਨ ਬਣ ਗਈ, ਅੰਮ੍ਰਿਤਸਰ ਦਾ ਇਲਾਕਾ ਜਿਹੜਾ ਹੈ ਕਾਰੋਬਾਰ ਦੇ ਲਿਹਾਜ਼ ਨਾਲ ਇਹ ਅੱਗੇ ਨਿਕਲ ਜਾਏਗਾ। ਇਸੇ ਤਰ੍ਹਾਂ ਹੀ ਅਹ, ਦੋ ਚੀਜ਼ਾਂ, ਜਿੱਦਣ ਬੀਜੇਪੀ ਦੀ ਪੰਜਾਬ ਦੇ ਵਿੱਚ ਸਰਕਾਰ ਆਉਂਦੀ ਹੈ, ਦੋ ਅੱਜ ਕੱਲ ਦੁਨੀਆ ਤੇ ਦੋ ਚੀਜ਼ਾਂ ਟ੍ਰੈਂਡ ਕਰ ਰਹੀਆਂ, ਇੱਕ ਹੈ ਆਰਟੀਫੀਸ਼ੀਅਲ ਇੰਟੈਲੀਜੈਂਸ ਤੇ ਦੂਜਾ ਹੈ ਕਲੀਨ ਐਨਰਜੀ। ਕਲੀਨ ਐਨਰਜੀ ਦਾ ਮਤਲਬ ਹੈ ਬਾਇਓ ਡੀਜ਼ਲ, ਬਾਇਓਗੈਸ। ਔਰ ਜੇ ਮੇਰੀ ਗੱਲ ਤੇ ਇਤਬਾਰ ਆਉਂਦਾ ਹੋਵੇ ਤਾਂ ਪੰਜਾਬ ਜਿਹੜਾ ਹੈ ਹਿੰਦੁਸਤਾਨ ਦਾ ਅਗਲਾ ਸਾਊਦੀ ਅਰਬ ਬਣ ਸਕਦਾ ਹੈ, ਕਿਉਂਕਿ ਪੰਜਾਬ ਕੋਲੇ ਜਿੰਨਾ ਬਾਇਓਮੈਸ ਹੈ, ਭਾਵੇਂ ਉਹ ਪਰਾਲੀ ਹੈ, ਭਾਵੇਂ ਤੂੜੀ ਹੈ, ਭਾਵੇਂ ਗੰਨੇ ਦਾ ਛਿਲਕਾ ਹੈ, ਹਿੰਦੁਸਤਾਨ ਦੇ ਕਿਸੇ ਸਟੇਟ ਕੋਲੇ ਇੰਨਾ ਬਾਇਓਮੈਸ ਨਹੀਂ ਹੈ।